ਇੱਧਰ ਭਾਂਡੇ ਢੀਂਡੇ ਆ ਗਏ, ਦੁੱਧ ਪਾਇਆ ਈ ਸਰਦਾਰ ਸਾਹਿਬ। ਭਾਂਡੇ ਢੀਂਡੇ ਆ ਗਏ, ਦੇਖੋ। 7, ਕਿੰਨਾ ਟਾਈਮ ਹੋ ਗਿਆ ਦੇਖਾਂ, 7:45 ਹੋ ਗਏ। 7:45 ਨੂੰ ਕੰਮ ਨਿਬੜ ਗਿਆ ਆਪਣਾ, ਝਾੜੂ ਪੋਚੇ ਦਾ ਨਿਬੜ ਗਿਆ। ਤੇ ਹੁਣ ਇਹ ਦੁਬਾਰੇ ਦੀ ਚਾਹ ਪੀਣਗੇ ਸਰਦਾਰ ਸਾਹਿਬ। ਮੈਂ ਘੱਟ ਕਰ ਦੇਣੀ ਆ, ਮੈਂ ਹੁਣ ਬਾਹਰੋਂ ਸੁੰਬਰ ਕੇ ਆਉਣੀ ਆ। ਉਰੋਂ ਨਿਬੜ ਗਿਆ ਆਪਣਾ ਪੋਚਾ, ਰਸੋਈ ਫਿਰ ਮੈਂ ਬਾਅਦ ਚ ਧੋ ਦੂੰਗੀ, ਅੱਜ ਕੱਪੜੇ ਨਹੀਂ ਧੋਂਦੀ, ਰਸੋਈ ਧੋ ਦੇਣੀ ਹੁੰਦੀ ਆ ਫਿਰ ਮੈਂ, ਕੱਪੜੇ ਧੋਣੀ ਆ ਨਾ ਜਦੋਂ, ਤੇ ਰਸੋਈ ਫਿਰ ਆਪਾਂ ਧੋ ਦੇਣੀ ਹੁੰਦੇ ਆ। ਇਹ ਦੇਖੋ ਹੁਣ ਸੁਕਾ ਲਿਆ। ਅੱਜ ਬਣਾਉਣੀ ਆਪਾਂ ਸਬਜ਼ੀ ਘੀਏ ਦੀ ਤੇ ਪਿਆਜ਼ ਦੀ। ਘੀਆ ਕੱਟ ਲਿਆ ਵਿੱਚੇ, ਥੋੜ੍ਹਾ ਜਿਹਾ ਸੀਗਾ ਘੀਆ ਤਾਂ, ਘੀਆ ਥੋੜ੍ਹਾ ਜਿਹਾ ਸੀ, ਫਿਰ ਪਿਆਜ਼ ਕੱਟ ਲਏ ਹੈ ਨਾ। ਇੱਕ ਤਾਂ ਛੋਟਾ ਸੀ ਘੀਆ, ਫਿਰ ਉਹਦੇ ਨਾਲ ਸਰਨਾ ਨਹੀਂ ਸੀਗਾ, ਫਿਰ ਉਹਦੇ ਕਰਕੇ ਮੈਂ ਵਿੱਚ ਪਿਆਜ਼ ਕੱਟ ਲਏ। ਹੈਗਾ ਇਹ ਤਾਂ ਥੋੜ੍ਹਾ ਜਿਹਾ, ਉਹ ਨੀਚੇ ਆ ਹੈ ਨਾ, ਤੇ ਕੁਛ ਖਰਾਬ ਜਿਹਾ ਨਿਕਲ ਗਿਆ, ਛੋਟਾ ਸੀਗਾ, ਉੱਦਣ ਬਣਾ ਲਏ ਸੀਗੇ। ਤੇ ਹੁਣ ਆਪਾਂ ਬਣਾਉਣੇ ਆ ਸਬਜ਼ੀ, ਸਬਜ਼ੀ ਬਣਾਉਣੇ ਆਪਾਂ। ਲਓ ਜੀ, ਚਲੋ। ਮੈਂ ਧੋ ਲਏ ਪੌਣੇ, ਪੌਣੇ ਧੋਣ ਕਰਕੇ ਦੇਖੋ ਕਿਹੋ ਜਿਹਾ ਹੋ ਗਿਆ। ਅੱਜ ਬਣਾਉਣੇ ਆਪਾਂ ਸਬਜ਼ੀ ਬਿਨਾਂ ਤੇਲ ਤੋਂ ਤੇ ਬਿਨਾਂ ਜੀਰੇ ਤੋਂ। ਤੇ ਲਓ ਜੀ, ਆਪਾਂ ਦਿਖਾਉਣੇ ਅੱਜ ਸਬਜ਼ੀ ਤੁਹਾਨੂੰ ਬਿਨਾਂ ਤੇਲ ਤੋਂ ਤੇ ਜੀਰੇ ਤੋਂ ਕਿਵੇਂ ਬਣਦੀ ਆ। ਲਓ ਜੀ, ਮੈਂ ਬੰਦ ਕਰ ਗਈ ਸੀਗੀ, ਉੱਧਰ ਮੱਝਾਂ 'ਚ ਚਲੀ ਗਈ ਸੀ ਤੇ ਥੋੜ੍ਹੇ ਜਿਹੇ ਢਲ ਗਏ। ਤੇ ਹੁਣ ਪਾ ਲਈਏ ਇਹਦੇ 'ਚ ਆਪਾਂ ਨੂਣ, ਹੈ ਨਾ, ਥੋੜ੍ਹੀ ਜਿਹੀ ਪਾ ਲਈਏ ਹਲਦੀ ਤੇ ਪਾ ਲਈਏ, ਤੇ ਹੁਣ ਮਿਕਸ ਕਰ ਦਈਏ ਆਪਾਂ ਇਹਨੂੰ। ਮਿਕਸ ਕਰਕੇ ਫਿਰ ਮਿਲਦੇ ਹਾਂ ਆਪਾਂ। ਲਓ ਜੀ, ਰਲਾ ਤਾ, ਲੂਣ ਮਿਰਚ ਮਿਕਸ ਕਰਤਾ। ਹੁਣ ਮਾੜਾ ਜਿਹਾ ਘੱਟ ਕਰ ਦਾਂਗੇ ਰਿੱਝ ਕੇ, ਹੈ ਨਾ, ਤੇ ਫਿਰ ਤੁਹਾਨੂੰ ਦਿਖਾਉਣੇ ਆਪਣੀ ਸਬਜ਼ੀ। ਘੱਟ ਕਰ ਦਾਂਗੇ, ਉੱਪਰੋਂ ਢੱਕ ਦਈਏ। ਲਓ ਜੀ, ਸਬਜ਼ੀ ਆਪਣੀ ਬਣ ਗਈ, ਰਿੱਝ ਗਈ। ਪਿਆਜ਼ ਤਾਂ ਰਿੱਝ ਗਏ, ਘੀਏ ਥੋੜ੍ਹੇ ਜਿਹੇ ਖੜਮੇ ਨੇ, ਇਹਦੇ ਵਿੱਚ ਕਰਕੇ ਫਿਰ ਪਾਣੀ ਸੁੱਕ ਗਿਆ। ਦੇਖੋ, ਢਲ ਗਈ ਸਬਜ਼ੀ ਆਪਣੀ, ਹੈ ਨਾ, ਬਹੁਤ ਵਧੀਆ ਬਣ ਗਈ। ਹੁਣ ਇਹਦੇ 'ਚ ਪਾ ਦੇਣੇ ਆਪਾਂ ਦੁੱਧ।
ਤੇ ਲੋ ਜੀ, ਹੁਣ ਹੋਰ ਰਿੰਨ ਲੈਂਦੇ ਆ। ਵੈਸੇ ਦੁੱਧ ਉਬਾਲੀ ਦਿੱਤੀ ਵੀ ਹੈ, ਉਬਾਲਿਆ ਵਾ ਮੇਰਾ, ਉਬਾਲੀ ਦੇ ਕੇ ਠੰਡਾ ਕਰਿਆ ਵਾ। ਤੇ ਚਲੋ ਜੀ, ਹੋਰ ਰਿੱਝ ਜੂ। ਜੇ ਘੀਆ ਘੂਆ ਮਾੜਾ ਮੋਟਾ ਕੱਚਾ ਰਹੂਗਾ, ਹੋਰ ਰਿੱਝ ਜੂ। ਇੰਨੇ ਮਾਂਜਦੇ ਆਪਾਂ ਭਾਂਡੇ ਟੀਂਡੇ, ਨਾਲੇ ਸਬਜ਼ੀ ਰਿੱਝ ਜੂ ਆਪਣੀ। ਲੋ ਜੀ, ਇੱਧਰ ਤਾਂ ਕਬਾੜ ਏ ਕਬਾੜ, ਇੱਧਰ ਵੀ ਕਬਾੜ ਏ ਕਬਾੜ। ਇਹ ਹੈਗਾ ਪੁਦੀਨਾ ਆਪਣਾ, ਕਿੰਨਾ ਫੈਲ ਗਿਆ ਹੁਣ, ਹਨਾ। ਇੱਧਰ ਕਬਾੜ ਏ ਕਬਾੜ ਕਿੰਨਾ ਹੋ ਗਿਆ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਹੁਣ ਕੱਖਾਂ ਵਾਲੇ ਫਿਰੀ ਜਾਂਦੇ ਨੇ, ਹੁਣ ਕੋਈ ਨਹੀਂ ਆਉਂਦਾ ਕੱਖਾਂ ਵਾਲਾ ਕੱਖ ਲੈਣ। ਅੱਜ ਆਪਾਂ ਲੈ ਕੇ ਆਉਂਦੇ ਹਾਂ ਗੇੜਾ ਮਾਰਨ। ਲੋ ਜੀ, ਜਾਮਣਾਂ ਦੇਖੋ ਕਿੰਨੀਆਂ ਡਿੱਗੀਆਂ ਪਈਆਂ ਨੇ, ਕਿੱਡੀਆਂ ਕਿੱਡੀਆਂ ਤਾਜ਼ੀਆਂ, ਸੁੱਕ ਜਾਂਦੀਆਂ ਨੇ ਫਿਰ। ਮੈਂ ਆਈ ਓ ਨਹੀਂ, 2-3 ਦਿਨ ਹੋ ਗਏ ਚੁੱਕਣ, ਜਿੱਦਣ ਦੇ ਬੱਚੇ ਗਏ ਨੇ ਮੈਂ ਆਈ ਓ ਨਹੀਂ, ਹਨਾ, ਜੀ ਏ ਨਹੀਂ ਕਰਿਆ ਫਿਰ। ਹੁਣ 2-3 ਦਿਨ ਹੋ ਗਏ ਮੈਂ ਇੱਧਰ ਆਈ ਨਹੀਂ, ਅੱਜ ਚੁਗਦੀ ਆਂ ਵਧੀਆ ਵਧੀਆ। ਲੋ ਜੀ ਵਾਹਿਗੁਰੂ ਜੀ, ਹੁਣ ਆਪਾਂ ਕੱਢ ਦਈਏ ਮੱਖਣ। ਮਧਾਣੀ ਮੈਂ ਬੰਦ ਕਰ ਗਈ ਸੀਗੀ। ਤੇ ਪਹਿਲਾਂ ਮਧਾਣੀ ਸਾਫ਼ ਕਰੀਏ। ਤੇ ਫਿਰ ਕੱਢਦੇ ਆ ਮੱਖਣ। ਸਾਫ਼ ਕਰਦਾਂ ਪਹਿਲਾਂ ਇਹਨੂੰ।